ਸ਼੍ਰੀ ਹਰ ਗੋਵਿੰਦਪੁਰ ਸਾਹਿਬ ਦੇ ਪਿੰਡ ਨੰਗਲ ਚੌਰ ਵਿੱਚ ਦੋ ਪਰਾਵਾਂ ਦੀ ਬਿਜਲੀ ਦਾ ਕਰੰਟ ਲੱਗਰ ਨਾਲ ਮੌਤ ਪਰਵਾਨ ਨੇ ਕਿਹਾ ਕਿ ਕਿਸਾਨ ਅਤੇ ਬਿਜਲੀ ਵਿਭਾਗ ਦੋਨੇ ਜ਼ਿੰਮੇਵਰ ਸ਼੍ਰੀ ਹਰ ਗੋਵਿੰਦਪੁਰ ਸਾਹਿਬ ਦੇ ਪਿੰਡ ਨੰਗਲ ਚੌਰ ਵਿੱਚ ਅੱਜ ਦੋ ਪਰਾਵਾਂ ਦੀ ਬਿਜਲੀ ਦਾ ਕਰੰਟ ਲੱਗਰ ਨਾਲ ਮੌਤ ਹੋ ਗਈ ਰਾਜਨ ਮਸੀਹ ਖੇਤ ਵਿੱਚ ਰਿਪੇਅਰ ਕਰਦੇ ਸਮੇ ਬਿਜਲੀ ਦੀ ਤਾਰ ਨਾਲ ਟਕਰਾ ਗਿਆ ਜਿਸ ਨੂੰ ਬਚਾਉਣ ਦੇ ਲਈ ਉਸ ਦਾ ਭਰਾ ਜਗਦਾਰ ਮਸ਼ੀਨ ਨੂੰ ਵੀ ਕਰੰਟ ਲੱਗਿਆ ਦੋਵਾਂ ਦੀ ਮੌਕੀ ਤੀਹੀ ਮੌਤ ਹੋ ਪਰਵਾਨ ਨੇ ਕਿਸਾਨ ਅਤੇ ਬਿਜਲੀ ਵਿਭਾਗ ਨੂੰ ਜ਼ਿੰਮੇਵਾਰ ਟਰੋਂਦੇ ਹੋਏ ਕਾਰਵਾਈ ਦੀ ਮੰਗ ਕੀਤੀ ਹੈ ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤੀਆਂ ਹਨ ਜਗਜੀਤ ਸਿੰਘ ਪੀਐਨਟੀ ਨਿਊਜ਼ ਜ਼ਿਲ੍ਹਾ ਹੁਡਾ ਅਸਪਟ ਦੇ ਕਰਵਾਲੇ ਦਾ ਨਾਰਾਜ ਹੋਇਆ ਨਾਮ ਹਮੰਤਾ ਗੱਲ ਮੰਝ ਦੇ ਕੀ ਗੱਲ ਆ ਜੀ ਜਿਸ ਪ੍ਰੇ ਕਰਨ ਲਈ ਸਵੇਰੇ ਫੋਨ ਗਿਆ ਕੇ ਸਪਰੇ ਕਰ ਜੋ ਸਪਰੇ ਕਰ ਨਾ ਇਹਨੇ ਭਾਮੜੇ ਪਿੰਡ ਦਾ ਨਾਂ ਘਰੇ ਲੈ ਲੈਂਦੇ ਜੋ ਮੈਨੂੰ ਤੇ ਪਤਾ ਨਹੀਂ ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਤੇ ਕਟਿਆ ਕਹਿੰਦੇ ਕਿ ਹਾਂ ਹੀ ਸੋਤੇ ਕਟਿਆ ਲੱਗੋ ਦੂਸਰੇ ਜਿਹੜੇ ਪਹਿਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਤੇ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡਿੱਗੇ ਉਹਦੇ ਦੂਸਰੇ ਦੇ ਖਿਆਲ ਤੇ ਘਰੇ ਉਹਨੂੰ ਬਲਦੁਹਾਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਰੜ ਗਈ ਦੋਵੇਂ ਜਾਣੇ ਡੇਗ ਗਏ ਫੇਰੇ ਨਾ ਕਿੱਲੇ ਕੱਪੜੇ ਵੀ ਉਹਨਾਂ ਦੇ ਲਾਇ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੇੜੇ ਲਾਉ ਉਹਨਾਂ ਨੂੰ ਮਿੱਟੀ 'ਚ ਦਫਨਾਉ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹਨਾਂ ਨੂੰ ਅdna ਹੀ ਹਸਪੀਟਲ ਚੋਕ ਲੈ ਕੇ ਤੇ ਉਹਨਾਂ ਦੇ ਕੱਪੜੇ ਵੀ ਨਚੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੋਚ ਕੱਟਿਆ ਵਾ ਤੇ ਤਸੁਰਦੀ ਤੇ ਫਿਰ ਉਹਨਾਂ ਦਾ ਹੀ ਹੋਗਾ ਸਾ ਵੀ ਤਾਂ ਨਿਕਾ ਜਾ ਮੁੰਡਾ ਦੇ ਬੱਚੇ ਆ। ਉਹ ਬੱਚੇ ਆ ਵੇਖੋ। ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਰਸਰੀ ਤੇ ਬੈਠਾ। ਉਹ ਲੱਗ ਗਿਆ ਨਰਸਰੀ ਤੇ। ਕਾਂਤਾ ਗੇਲ ਮੰਜ ਦੇ ਮੇਰਾ ਬੇਟਾ ਰਾਜ। ਤੇ ਜਿਹੜਾ ਦੂਸਰਾ ਉਹ ਪੜੇ ਵਾ ਮੇਰਾ। ਫਤਨਾਵਰ ਕੀ ਪੀਸ ਸਪਰੇਅ ਕਰਨ ਆਏ। ਉਹਨਾਂ ਘਰ ਵਾਲਿਆਂ ਨੇ ਕਿਹਾ ਪਈ ਸੋਚ ਕਟਿਆ ਵਾ। ਉਹਨਾਂ ਕਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆ ਵੀ ਘਰ ਘਬਰਾਟ ਹੋ ਗਈ ਉਹਨੂੰ। ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਆ ਵੇਖ ਲੋ ਹਸਪੀਟਲ ਸੁਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਪਾ ਵਾਲੀ ਵਾਲਿਆਂ ਨੇ ਕਿੱਥੋਂ ਦੇ ਆ ਵਾਲੀ ਵਾਲੇ ਪਤਾ ਨਹੀਂ ਜੀ ਹੁਣ ਤਾਂ ਭਾਅ ਵਧੇ ਕਹਿੰਦੇ ਆ ਭਾਅ ਵਧੇ ਕਹਿੰਦੇ ਅੱਛਾ ਇਹੋ ਜਾਨ ਇਨਸਾਫ ਹੀ ਚਾਹੀਦਾ ਬਸ ਮੇਰਾ ਨਾਮ ਮਲਕੀਰ ਮਸੀਹ ਹੈ ਪਿੰਡ ਗਿਲਮੰਜ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੋਤੇ ਆ ਹਾਂਜੀ ਸਾਕਾ ਭਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਨਸਾਨ ਦੀ ਵਣਗੇਲੀ ਆ ਟਾਰਾ ਟੁੱਟੀਆਂ ਆ ਇਹ ਪ੍ਰਸ਼ਾਸਨ ਨੇ ਕੁਛ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਰਿਹਾ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈੜੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲਗਾ ਦੂਜਾ ਉਹਨੂੰ ਫੜਨ ਲੱਗਾ ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ